ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਬਦਵਾ। ਬੜੀ ਅਹਿਮ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਾਂ ਕਹਿ ਲਓ ਕਿ ਜੋ ਕੁਝ ਤਸਵੀਰਾਂ ਕੱਲ ਦੇਰ ਸ਼ਾਮ ਸਾਹਮਣੇ ਆਈਆਂ ਸੀ, ਉਸ ਤੋਂ ਬਾਅਦ ਕੁਝ ਤੱਥ ਨਿਕਲ ਕੇ ਸਾਹਮਣੇ ਆਏ ਨੇ ਜੋ ਤੁਹਾਡੇ ਨਾਲ ਸਾਂਝੇ ਕਰਨੇ ਬਹੁਤ ਜ਼ਰੂਰੀ ਨੇ। ਜਾਂ ਕਹਿ ਲਓ ਕਿ ਜਾਣਕਾਰੀ ਇਸ ਕਰਕੇ ਵੀ ਸਾਂਝੀ ਕਰਨੀ ਹੈ ਕਿ ਜੋ ਗੱਲ ਪਿਛਲੇ ਕੁਝ ਦਿਨ ਪਹਿਲੇ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਸੀ, ਉਹਦੇ ਤੇ ਹੁਣ ਫਾਲੋ ਅਪ ਹੁੰਦਾ ਸ਼ੁਰੂ ਨਜ਼ਰ ਆ ਰਿਹਾ ਹੈ। ਗੱਲ S Y L ਨੂੰ ਲੈ ਕੇ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਦਸ ਬਾਰਾਂ ਦਿਨ ਪਹਿਲਾਂ ਜੋ ਇੱਕ ਅਹਿਮ ਮੀਟਿੰਗ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਹੋਈ, ਪਰ ਕੱਲ ਦੇਰ ਸ਼ਾਮ ਅਜਿਹਾ ਕੀ ਹੋਇਆ ਕਿ ਇਸ ਮੀਟਿੰਗ ਤੋਂ ਬਾਅਦ ਕਈ ਸਵਾਲ ਖੜੇ ਹੋਏ, ਯਾਨੀ ਕਿ ਇਸ ਮੀਟਿੰਗ ਨੂੰ ਲੈ ਕੇ ਕਈ ਸਵਾਲ ਖੜੇ ਹੋਏ। ਉਸ ਦਿਨ ਤੋਂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਦੀ ਇਸ ਮੀਟਿੰਗ ਦੇ ਵਿੱਚ ਹੋਈ ਭੂਮਿਕਾ ਨੂੰ ਲੈ ਕੇ ਲਗਾਤਾਰ ਵਿਰੋਧੀ ਕੀ, ਮੀਡੀਆ ਕੀ, ਲੋਕ ਕੀ ਸਵਾਲ ਖੜੇ ਕਰ ਰਹੇ ਹੈ ਕਿ ਉਹ ਬਾਡੀ ਲੈਂਗੁਏਜ ਉਸ ਤਰ੍ਹਾਂ ਦੀ ਨਹੀਂ ਸੀ ਜੋ ਪਹਿਲੇ ਹੋਇਆ ਕਰਦੀ ਸੀ। ਹਾਲਾਂਕਿ ਮੈਂ ਵੀ ਤੁਹਾਡੇ ਨਾਲ ਇਹ ਜਾਣਕਾਰੀ ਸਭ ਤੋਂ ਪਹਿਲਾਂ ਸਾਂਝੀ ਕੀਤੀ ਸੀ ਕਿ ਬਣਾ ਤੇਵਰ ਬਦਲੇ ਬਦਲੇ ਨੇ, ਸੁਰ ਬਦਲੇ ਬਦਲੇ ਨੇ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਬਦਲੇ ਬਦਲੇ ਸੇ ਜਨਾਬ ਨਜ਼ਰ ਆਤੇ ਹੈ। ਪਰ ਕੱਲ ਦੇਰ ਸ਼ਾਮ ਸੈਂਟਰ ਦੀ ਇੱਕ ਟੀਮ ਪਹੁੰਚਦੀ ਹੈ ਰੋਪੜ। ਜਾਣਾ ਉਸ ਟੀਮ ਨੇ ਅੱਗੇ ਸੀ, ਪਰ ਉਹ ਜਾ ਨਹੀਂ ਸਕੀ। ਤਸਵੀਰਾਂ ਜਦੋਂ ਵਾਇਰਲ ਹੋਈਆਂ, ਜਾਂ ਕਹਿ ਦੋ ਕਿ ਜਦੋਂ ਤਸਵੀਰਾਂ ਸਾਹਮਣੇ ਆਈਆਂ, ਤੇ ਬੜਾ ਹੈਰਾਨੀ ਕਰ ਦੇਣ ਵਾਲਾ ਮਸਲਾ ਸੀ। ਸਭ ਤੋਂ ਪਹਿਲਾਂ ਮੈਂ ਨਾ ਉਸ ਤਸਵੀਰਾਂ ਨੂੰ ਡੀਕੋਡ ਕਰੂੰਗਾ ਤੁਹਾਡੇ ਨਾਲ ਕਿ ਉਹ ਤਸਵੀਰਾਂ ਕੀ ਸੀਗੀਆਂ। ਕਹਿਣ ਨੂੰ ਉਹ ਜਿਹੜਾ ਇੱਕ ਟ੍ਰਿਬਿਊਨਲ ਬਣਾਇਆ ਗਿਆ ਰਾਵੀ ਬਿਆਸ ਨੂੰ ਲੈ ਕੇ, ਰਾਵੀ ਬਿਆਸ ਨੂੰ ਲੈ ਕੇ ਟ੍ਰਿਬਿਊਨਲ ਬਣਾਇਆ ਗਿਆ। ਖਬਰ ਇਹ ਲੱਗੀ ਅਖਬਾਰਾਂ 'ਚ ਕਿ ਉਹ ਟੀਮ ਪਹੁੰਚ ਰਹੀ ਹੈ, ਤਿੰਨ ਦਿਨਾਂ ਦਾ ਦੌਰਾ। ਪਰ ਕੀ ਉਹ ਟੀਮ ਟ੍ਰਿਬਿਊਨਲ ਵਾਲੀ ਸੀ ਜਾਂ S Y L ਦਾ ਕੋਈ ਮਸਲਾ ਸੀ? ਕਿਉਂਕਿ ਤਿੰਨ ਦਿਨਾਂ ਦਾ ਦੌਰਾ ਸੀ, ਰੋਪੜ ਤੋਂ ਸ਼ੁਰੂ ਹੋ ਕੇ ਮੁਨਕ ਤੱਕ ਜਾਣਾ ਸੀ ਜੋ ਸ਼ਡਿਊਲ ਸੀਗਾ ਉਸ ਟੀਮ ਦਾ, ਜਿਹਦੇ 'ਚ ਆਈ ਏ ਐਸ ਅਫਸਰ, ਮਾਹਰ ਲੋਕ, ਵਕੀਲ, ਵੱਡੇ ਵੱਡੇ ਮਤਲਬ ਕਹਿ ਦੋ ਕਿ ਕਾਨੂੰਨੀ ਤੌਰ ਤੇ ਮਾਹਰ ਲੋਕ ਜਿਹੜੇ ਕਿ ਫੈਸਲੇ ਕਰਦੇ ਹੁੰਦੇ ਆ, ਜਾਂ ਸਿੱਧੇ ਤੌਰ ਤੇ ਕਹਿ ਲਓ ਜਿਹੜੇ ਪਾਣੀ ਦੀ ਵੰਡ ਦਾ ਫੈਸਲਾ ਕਰਦੇ ਹੁੰਦੇ, ਉਹ ਸੀਗੇ। ਤਿੰਨ ਦਿਨ ਦਾ ਇਹ ਦੌਰਾ ਸੀ ਜਿਹੜਾ ਰੋਪੜ ਤੋਂ ਸ਼ੁਰੂ ਹੋ ਕੇ ਮੁਨਕ ਤੱਕ ਸੀਗਾ। ਮੁਨਕ ਕਿੱਥੇ? ਹਰਿਆਣੇ ਦੇ ਬਾਰਡਰ ਤੇ, ਪੰਜਾਬ ਹਰਿਆਣੇ ਦੇ ਬਾਰਡਰ ਤੇ, ਜਿੱਥੋਂ ਦੀ ਉਹ S Y L, ਲੋਕ ਉਹਨੂੰ ਸਤਲੁਜ ਯਮੁਨਾ ਲਿੰਕ ਕਹਿੰਦੇ ਆ, ਪਰ ਪਿਛਲੇ ਅਠਾਰਾਂ ਸਾਲਾਂ ਤੋਂ ਪੱਤਰਕਾਰਿਤਾ ਕਰਦੇ ਹੋਏ ਮੈਂ ਉਹਨੂੰ ਸਿਆਸੀ ਨਹਿਰ ਕਹਿੰਦਾ ਕਿ ਉਹਦੇ ਤੋਂ ਪਾਣੀ ਤੇ ਫਸਲਾਂ ਦੀ ਸਿੰਚਾਈ ਦਾ ਤੇ ਪਤਾ ਨਹੀਂ, ਪਰ ਸਿਆਸਤ ਦੀ ਸਿੰਚਾਈ ਜ਼ਰੂਰ ਹੁੰਦੀ ਹੈ ਵੋਟਾਂ ਦੀ, ਉਹ ਹੁੰਦੀ ਆਈ ਹੈ। ਖੈਰ, ਮਸਲਾ ਇਹ, ਤਸਵੀਰਾਂ ਨੂੰ ਡੀਕੋਡ ਕਰਨੇ ਆ, ਫਿਰ ਅੰਦਰਲੀ ਗੱਲ ਤੁਹਾਨੂੰ ਦੱਸੂਗਾ। ਜੋ ਤਸਵੀਰ ਵਾਇਰਲ ਹੋਈ ਉਸ ਦੇ ਵਿੱਚ ਬੜੀ ਅਹਿਮ ਸ਼ਖਸ ਨਜ਼ਰ ਆ ਰਹੇ ਨੇ। ਮੈਂ ਫਿਰ ਸਰਕਾਰ ਦੀ ਮਨਸ਼ਾ ਤੇ ਵੀ ਆਉਂਗਾ ਕਿ ਚੱਲ ਕੀ ਰਿਹਾ। ਪਹਿਲਾਂ ਤਸਵੀਰਾਂ, ਉਹ ਸ਼ਖਸ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਮੁੱਖ ਮੰਤਰੀ ਨੂੰ ਬਰੀਫ ਕਰਦੇ ਆ, ਯਾਨੀ ਕਿ ਜਿਨ੍ਹਾਂ ਕੋਲੇ ਮਹਿਕਮਾ ਹੈ, ਮੈਂ ਸਿੱਧੇ ਤੌਰ ਤੇ ਕਹਿ ਦਿੰਦਾ, ਉਸ ਟੀਮ ਦੇ ਨਾਲ ਸੀਗੇ।
ਕ੍ਰਿਸ਼ਨ ਕੁਮਾਰ ਆਈਏਐਸ ਅਫਸਰ, ਸੀਨੀਅਰ ਆਈਏਐਸ ਅਫਸਰ ਨੇ, ਉਸ ਟੀਮ ਦੇ ਨਾਲ ਮੌਜੂਦ ਸੀ, ਜਿਹੜੇ ਮੀਟਿੰਗਾਂ 'ਚ ਵੀ ਬਹਿੰਦੇ ਆ, ਪਾਣੀਆਂ ਦੀ ਸਾਰੀ ਦੇਖ ਰੇਖ ਵੀ ਉਹੀ ਕਰਦੇ ਆ। ਪੰਜਾਬ ਕੈਡਰ ਦੇ ਆਈਏਐਸ ਅਫਸਰ ਨੇ। ਪਰ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਕਹਿ ਦੇਣਾ, ਉਹ ਰਹਿਣ ਵਾਲੇ ਪੁਰਾਣੇ ਹਰਿਆਣੇ ਦੇ ਨੇ, ਮਤਲਬ ਪਿਛੋਕੜ ਉਹਨਾਂ ਦਾ ਹਰਿਆਣੇ ਤੋਂ ਹੈ। ਇਹ ਮੈਂ ਐਵੇਂ ਹੀ ਕਿਹਾ, ਇਹਨੂੰ ਕਿਸੇ ਹੋਰ ਗੱਲੋਂ ਨਾ ਲਿਓ। ਇੱਕ ਦੂਜਾ ਵੱਡਾ ਮਸਲਾ, ਉੱਥੇ ਪਹਿਲਾਂ ਤੋਂ ਮੌਜੂਦ ਸੀਗੇ ਸਾਬਕਾ ਏਜੀ ਗੈਰੀ ਸਾਹਿਬ। ਹਾਲਾਂਕਿ ਇਸ ਵੇਲੇ ਉਹ ਏਜੀ ਨਹੀਂ ਨੇ, ਏਜੀ ਤੋਂ ਉਹਨਾਂ ਨੂੰ ਕੁਝ ਸਮਾਂ ਪਹਿਲਾਂ ਹਟਾ ਦਿੱਤਾ ਗਿਆ ਸੀ, ਪਰ ਉਹ ਉੱਥੇ ਮੌਜੂਦ ਸੀਗੇ। ਔਰ ਜੋ ਮੇਰੇ ਕੋਲ ਜਾਣਕਾਰੀ ਹੈ ਏਜੀ ਤੇ, ਚਲੋ ਏਜੀ ਦਫ਼ਤਰ ਦੀ ਕਾਰਜ ਪ੍ਰਣਾਲੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿਵੇਂ ਚੱਲ ਰਹੀ ਹੈ ਕੋਰਟਾਂ ਦੇ ਵਿੱਚ, ਕਹਿ ਮੈਂ ਹੁਣ ਕਹਿੰਦਾ ਚੰਗਾ ਨਹੀਂ ਲੱਗਦਾ, ਜਿਹੜੀਆਂ ਰੋਜ਼ ਚਪੇੜਾਂ ਪੈਂਦੀਆਂ ਉਹ ਇੱਕ ਵੱਖਰੀ ਗੱਲ ਹੈ। ਉਹ ਪੁਰਾਣੇ ਏਜੀ ਸਾਹਿਬ ਚੂੰਕਿ ਸਾਰੇ ਕੇਸਾਂ ਨੂੰ ਵੇਖ ਰਹੇ ਆ, ਕਿਉਂਕਿ ਸਿਆਣੇ ਐਕਚੁਅਲੀ ਉਹ ਹੈਗੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੁਣ ਵਾਲਿਆਂ ਦਾ ਤੇ ਤੁਹਾਨੂੰ ਪਤਾ ਹੀ ਹੈ ਕੀ ਚੱਲ ਰਿਹਾ, ਉਹ ਕਿਉਂ ਬਣਾਏ, ਕਿਵੇਂ ਕੀ ਹੈ। ਚਲੋ ਆਪਣੇ ਤੇ ਮਿੱਤਰ ਨੇ, ਮੈਂ ਉਹਨਾਂ ਗੱਲਾਂ 'ਚ ਨਹੀਂ ਜਾਂਦਾ, ਪਰ ਉਹ ਉਹ ਉੱਥੇ ਮੌਜੂਦ ਸੀਗੇ ਜਿਹੜੇ SYL ਦੀ ਤਮਾਮ ਮੀਟਿੰਗਾਂ 'ਚ ਵੀ ਬਹਿੰਦੇ ਆ। ਇਹ ਤੇ ਰਹੀ ਉਹ ਤਸਵੀਰ ਜਿਹਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ। ਇਹ ਤਸਵੀਰ ਤੁਸੀਂ ਲਗਾਤਾਰ ਵੇਖ ਵੀ ਰਹੇ ਹੋ। ਕੱਲ ਤੋਂ ਲਗਾਤਾਰ ਇੱਕ ਵੱਡਾ ਸਵਾਲ ਉੱਠ ਰਿਹਾ ਕਿ ਭਾਈ ਹੋ ਕੀ ਰਿਹਾ, ਚੱਲ ਕੀ ਰਿਹਾ, ਜਾਣਕਾਰੀ ਤਾਂ ਦਿਓ ਪੰਜਾਬੀਆਂ ਨੂੰ, ਨਹੀਂ ਦਿਓਗੇ ਹੁਣ ਅਸੀਂ ਦਿੰਦੇ ਹਾਂ। ਹੁਣ ਤੁਹਾਨੂੰ ਦਸ ਦਿਨ ਪਹਿਲਾਂ ਲੈ ਕੇ ਚੱਲੀਏ, ਜਦੋਂ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ, ਜਦੋਂ ਮੀਟਿੰਗ ਤੋਂ ਬਾਹਰ ਆ ਕੇ ਹਰਿਆਣੇ ਦੇ ਮੁੱਖ ਮੰਤਰੀ ਨਾਲ ਪ੍ਰੈਸ ਕਾਨਫਰੰਸ ਕੀਤੀ ਗਈ, ਉਦੋਂ ਕੀ ਕਿਹਾ ਗਿਆ? ਬਾਰ-ਬਾਰ ਪੱਤਰਕਾਰਾਂ ਨੇ ਕਿਹਾ ਕਿ ਭਾਈ ਉਸ ਦਿਨ ਬੜਾ ਗੋਲਮੋਲ ਜਵਾਬ ਸੀ, ਕਿਉਂਕਿ ਪੁਰਾਣੀਆਂ ਮੀਟਿੰਗਾਂ ਦਾ ਮੈਨੂੰ ਸਾਰਾ ਪਤਾ ਕਿਵੇਂ ਕਿਵੇਂ ਕੀ ਹੁੰਦਾ ਸੀ, ਜੋ ਤੇਵਰ ਹੁੰਦੇ ਸੀ ਉਸ ਦਿਨ ਵੱਖਰੇ ਸੀ। ਮੈਂ ਉਸੇ ਦਿਨ ਤੁਹਾਨੂੰ ਕਿਹਾ ਸੀ ਬਦਲੇ ਬਦਲੇ ਸੇ ਸਰਕਾਰ ਨਜ਼ਰ ਆਤੇ ਹੈ। ਹੋਇਆ ਕੀ ਹੈ ਫਿਰ ਉਸ ਮੀਟਿੰਗ ਚੋਂ ਕੀ ਕਹਿੰਦੇ ਬਾਹਰ ਨਿਕਲ ਕੇ, ਜਦੋਂ ਇੱਕ ਪੱਤਰਕਾਰ ਨੇ ਇੱਥੋਂ ਸਵਾਲ ਪੁੱਛਿਆ, ਐ ਖੜੇ ਸੀ ਨਾ, ਇੱਥੋਂ ਸਵਾਲ ਪੁੱਛਿਆ, ਉਹ ਹਰਿਆਣੇ ਦਾ ਸੀ, ਕਿ S Y L बनाने को लेकर के भी सुप्रीम कोर्ट में बात है, वो S Y L में जूस थोड़ी छोड़ेंगे, पहले पानी की तो बात कर लें, बना देंगे वो भी बात कर लेंगे, पहले पानी की तो बात कर लें, पानी का मसला तो सुलझा लें। ਉਹ ਬਿਆਨ ਸੁਣੋ ਇੱਕ ਵਾਰੀ।
दोनों भाई हैं, छियासठ में अलग हुए थे, अभी पानियों का चल रहा है, मेरे ख्याल में निपट जाए तो अच्छा।
मान साहब, मान साहब, ये जो मुद्दा है आपने कि पानी जो है वो पूरे देश के लिए मुद्दा है, इस मामले में पानी निश्चित तौर पर पूरे देश देश के लिए मुद्दा है, लेकिन नहर निर्माण को लेकर पंजाब को आपको लगता नहीं सर आगे बढ़ना चाहिए?
जी।
हरियाणा की मांग पहले तो इस नहर का निर्माण होने की है ना सर, पानी देना है नहीं देना, कितना पानी अनुपात में है वो बाद में तय हो जाए, नहर का निर्माण होना चाहिए।
तो नहर नहर में क्या नहर नहर में क्या आता है?
SYL नहर जो है वो बननी चाहिए, वो बाद में तय हो सकता है सर, बाद में।
नहीं, नहर नहर में क्या आता है? अच्छा, नहर नहीं, नहर में जूस छोड़ोगे क्या? नहर में जूस छोड़ोगे? पानी, जब पानी तो डिसाइड कर ले, नहर बना देंगे।
पानी।
ਹੁਣ ਇਹ ਸੁਣਨ ਤੋਂ ਬਾਅਦ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਕਿ ਉਹ ਐ ਨਹੀਂ ਕਹਿ ਰਹੇ ਕਿ ਸਾਡੇ ਕੋਲ ਪਾਣੀ ਨਹੀਂ, ਅਸੀਂ ਨਹੀਂ ਦੇਣਾ।
ਹੁਣ ਧਿਆਨ ਨਾਲ ਸੁਣਿਓ, ਕੱਲੀ ਕੱਲੀ ਗੱਲ ਦੱਸ ਰਿਹਾ ਤੁਹਾਨੂੰ। ਉਹਨਾਂ ਨੇ ਕੀ ਕਿਹਾ? ਪਹਿਲੇ ਪਾਣੀ ਦਾ ਮਸਲਾ ਤਾਂ ਸੁਲਝਾ लें, ਨਹਿਰ ਵੀ ਬਣਾ ਦੇਂਗੇ ਜਾਂ ਨਹਿਰ ਤੇ ਵੀ ਬਾਅਦ ਚ ਗੱਲ ਕਰ ਲਾਂਗੇ। ਇਹਦਾ ਮਤਲਬ ਕੋਈ ਤੇ ਗੱਲ ਹੋਈ। ਔਰ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ ਕਿ ਹੁਣ day to day weekly basis ਤੇ ਸਾਡੇ ਅਫਸਰ ਬਹਿ ਕੇ ਮੀਟਿੰਗਾਂ ਕਰਦੇ ਰਹਿਣਗੇ, ਜਦਕਿ ਪਹਿਲਾਂ ਕੁਝ ਹੋਰ ਕਿਹਾ ਜਾਂਦਾ ਸੀ। ਤਾਂ ਕਰਕੇ ਖਦਸ਼ੇ ਹੁਣ ਵੱਡੇ ਹੋ ਗਏ ਨੇ। ਉਹੀ ਗੱਲ ਵੱਖਰੀ ਹੈ ਕਿ ਕਿਸਾਨਾਂ ਨੇ ਉੱਤੇ ਪ੍ਰੋਟੈਸਟ ਕਰਤਾ ਔਰ ਉਹ ਟੀਮ ਨੂੰ ਵਾਪਸ ਪਰਤਣਾ ਪਿਆ, ਜਾਣਾ ਪਿਆ, ਕਹਿੰਦੇ ਬੈਰੰਗ ਚਲੇ ਗਏ। ਪਰ ਖਦਸ਼ਾ ਬਹੁਤ ਵੱਡਾ ਛੱਡ ਗਏ ਹੈ ਕਿ ਪੰਜਾਬ ਦੇ ਲੋਕਾਂ ਦੇ ਲਈ ਪਾਣੀਆਂ ਨੂੰ ਲੈ ਕੇ ਚੱਲ ਕੀ ਰਿਹਾ। ਕਿ ਜਿੰਨੇ ਐਮਏਐਫ ਦੀ ਗੱਲ ਉਹ ਤਕਨੀਕੀ ਕਾਰਨ ਮੁੱਖ ਮੰਤਰੀ ਸਾਹਿਬ ਉਹਨੇ ਦੱਸ ਰਹੇ ਸੀ ਨਾ, ਦੇਖੋ ਇੱਕ ਇੱਕ ਗੱਲ ਤੇ ਤੈਅ ਹੈ, ਜੋ ਪੁਰਾਣੀ ਪਾਣੀ ਦੀ ਵੰਡ ਹੈ ਉਹ ਜਿੰਨੇ ਐਮਏਐਫ ਦੇ ਅਕੋਰਡਿੰਗ ਕੀਤੀ ਗਈ ਸੀ, ਅੱਜ ਓਨਾ ਪਾਣੀ ਨਹੀਂ ਹੈ। ਜੇ ਚੌਦਾਂ ਜਾਂ ਬਾਰਾਂ ਐਮਏਐਫ ਦੀ ਗੱਲ ਸੀ ਤੇ ਅੱਜ ਸੱਤ ਤੇ ਅਸੀਂ ਟਿਕੇ ਹੋਏ ਹਾਂ, ਠੀਕ ਹੈ। ਤੇ ਕੀ ਦੁਬਾਰਾ ਤੋਂ ਵੰਡ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਜਾਂ ਅਸੀਂ ਆਪਣੇ ਉਸ ਸਟੈਂਡ ਤੇ ਖੜੇ ਹਾਂ ਕਿ ਸਾਡੇ ਕੋਲ ਤੇ ਪਾਣੀ ਨਹੀਂ ਹੈਗਾ ਜੀ, ਅਸੀਂ ਨਹੀਂ ਦੇਣਾ? ਪੁਰਾਣੀਆਂ ਮੀਟਿੰਗਾਂ ਜੋ ਦਿੱਲੀ 'ਚ ਹੁੰਦੀਆਂ ਰਹੀਆਂ ਜਾਂ ਚੰਡੀਗੜ੍ਹ 'ਚ ਵੀ ਜਿਹੜੀਆਂ ਦੋ ਮੀਟਿੰਗਾਂ ਹੋਈਆਂ, ਐਸੇ ਹੋਟਲ ਦੇ ਵਿੱਚ ਜਿੱਥੇ ਉਹ ਵਾਲੀ ਹੋਈ ਸੀ ਜਾਂ ਹਰਿਆਣਾ ਸਦਨ ਦੇ ਵਿੱਚ, ਉੱਥੋਂ ਬਾਹਰ ਨਿਕਲ ਕੇ ਇੱਕੋ ਗੱਲ ਕਹੀ ਗਈ, ਨਾ ਸਾਡੇ ਕੋਲ ਪਾਣੀ ਹੈ ਨਾ ਅਸੀਂ ਦੇਣਾ, ਕੋਈ ਟ੍ਰਿਬਿਊਨਲ ਦੀ ਗੱਲ ਨਹੀਂ ਕਰਨੀ, ਇਹ ਕਿਹਾ ਗਿਆ ਸੀ। ਹੁਣ ਟ੍ਰਿਬਿਊਨਲ ਵੀ ਆ ਗਿਆ, ਹੁਣ ਅਸੀਂ ਸੌਫਟ ਵੀ ਹੋ ਗਏ। ਮੈਂ ਪੁਰਾਣੇ ਬਿਆਨ ਸੁਣਵਾ ਦੇਣਾ ਜੇ ਕਹੋਗੇ ਤੇ, ਬਿਲਕੁਲ ਸੁਣਵਾ ਦੂੰਗਾ, ਚਲੋ ਸੁਣਵਾ ਦੇਣਾ, ਸੁਣੋ।
ਅਸੀਂ ਇਹ ਕਿਹਾ ਕਿ ਹਰਿਆਣੇ ਨੂੰ ਜੇ ਪਾਣੀ ਦੀ ਘਾਟ ਹੈ, ਹਰਿਆਣੇ ਦੇ ਲੋਕਾਂ ਨੂੰ ਪਾਣੀ ਚਾਹੀਦਾ ਸਿੰਚਾਈ ਵਾਸਤੇ ਜਾਂ ਜਿਹੜੇ ਮਰਜ਼ੀ ਇਸਤੇਮਾਲ ਵਾਸਤੇ, ਤਾਂ ਪੰਜਾਬ ਤੇ ਹਰਿਆਣਾ ਦੋਨੇ ਸਟੇਟਾਂ ਪ੍ਰਧਾਨ ਮੰਤਰੀ ਜੀ ਕੋਲ ਚੱਲਦੇ ਆ, ਨਰਿੰਦਰ ਮੋਦੀ ਜੀ ਕੋਲ, ਉਹਨਾਂ ਨੂੰ ਦੱਸ ਦਿੰਨੇ ਆ ਤੇ ਨਰਿੰਦਰ ਮੋਦੀ ਜੀ ਹਰਿਆਣੇ ਵਾਸਤੇ ਕੋਈ ਯਮੁਨਾ ਚੋਂ ਜਾਂ ਗੰਗਾ ਚੋਂ ਉਧਰੋਂ ਪ੍ਰਬੰਧ ਕਰ ਦੇਣ, ਸਾਡੇ ਕੋਲੇ ਪਾਣੀ ਹੈ ਨਹੀਂ। ਅਸੀਂ ਕੋਈ ਦੁਸ਼ਮਣੀ ਨਹੀਂ ਸਾਡੀ, ਪਰ ਜਦੋਂ ਜਿਹੜੀ ਚੀਜ਼ ਸਾਡੇ ਕੋਲ ਹੈ ਹੀ ਨਹੀਂ ਉਹ ਕਿੱਥੋਂ ਦੇ ਦਈਏ?
ਸੋ ਇਹ ਪੁਰਾਣੀਆਂ ਮੀਟਿੰਗਾਂ 'ਚ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਪਾਣੀ ਤੇ ਹੈ ਹੀ ਨਹੀਂ ਜੀ, ਸਵਾਲ ਹੀ ਪੈਦਾ ਨਹੀਂ ਹੁੰਦਾ। ਹੁਣ ਵਾਲੀ ਮੀਟਿੰਗ 'ਚ ਉਹ ਪਹਿਲੇ ਮਸਲਾ ਤੇ ਸੁਲਝਾ ਲਈਏ, ਪਾਣੀ ਦੀ ਤੇ ਗੱਲ ਕਰ ਲਈਏ, ਫਿਰ ਨਹਿਰ ਵੀ ਬਣਾ ਦਾਂਗੇ। ਇੱਥੋਂ ਨਾ ਪਿਕਚਰ ਬਹੁਤ ਹੱਦ ਤੱਕ ਕਲੀਅਰ ਹੋ ਰਹੀ ਹੈ ਕਿ ਕਹਾਣੀ ਜਾ ਕਿਹੜੇ ਪਾਸੇ ਰਹੀ ਹੈ। ਔਰ ਮੈਂ ਹੁਣ ਅਖੀਰ 'ਚ ਤੁਹਾਨੂੰ ਦੋ ਮਿੰਟਾਂ 'ਚ ਇੱਕ ਗੱਲ ਬੜੀ ਅਹਿਮ ਦੱਸਣ ਵਾਲਾ, ਬੜੇ ਧਿਆਨ ਨਾਲ ਸੁਣਿਓ। ਚੰਡੀਗੜ੍ਹ ਦਾ ਮਸਲਾ ਉੱਠਦਾ ਰਾਜਧਾਨੀ ਦਾ ਛੱਬੀ ਜਨਵਰੀ ਨੂੰ। ਹੁਣ ਸਾਰੇ ਸੀਕੁਐਂਸ ਸਮਝਿਓ। ਮੁੱਖ ਮੰਤਰੀ ਸਾਹਿਬ ਆਪਣੇ ਭਾਸ਼ਣ ਦੇ ਵਿੱਚ ਚੰਡੀਗੜ੍ਹ ਦਾ ਜ਼ਿਕਰ ਕਰਦੇ ਨਹੀਂ, ਸੀਕੁਐਂਸ ਇਸ ਤੋਂ ਪਹਿਲਾਂ, ਉਸ ਤੋਂ ਹਫ਼ਤਾ ਪਹਿਲਾਂ ਇੱਕ ਬੰਦ ਕਮਰਾ ਦਿੱਲੀ 'ਚ ਮੀਟਿੰਗ ਹੁੰਦੀ ਹੈ। ਉਸ ਤੋਂ ਹਫ਼ਤਾ ਪਹਿਲਾਂ ਦਿੱਲੀ 'ਚ ਇੱਕ ਬੰਦ ਕਮਰਾ ਮੀਟਿੰਗ ਹੁੰਦੀ ਹੈ। ਫਿਰ ਛੱਬੀ ਜਨਵਰੀ 'ਚ ਚੰਡੀਗੜ੍ਹ ਦੀ ਗੱਲ ਕੀਤੀ ਜਾਂਦੀ ਹੈ।
ਫਿਰ ਅਗਲੇ ਦਿਨ ਮੀਟਿੰਗ ਕੀਤੀ ਜਾਂਦੀ SYL ਨੂੰ ਲੈ ਕੇ। ਫਿਰ ਉਸ ਤੋਂ ਬਾਅਦ ਸਪੀਕਰ ਸਾਹਿਬ ਇੱਕ ਚਿੱਠੀ ਲਿਖਦੇ ਹੈ ਕਿ ਅਸਲਾ ਲਾਇਸੈਂਸ ਤੇ ਚੰਡੀਗੜ੍ਹ ਨੂੰ ਆਪੇ ਐਡ ਕਰ ਦਿੱਤਾ ਜਾਏ, ਸਾਡੀ ਰਾਜਧਾਨੀ ਹੈ। ਇਹ ਸੀਕੁਐਂਸ ਸਾਰੇ ਕਿਸ ਪਾਸੇ ਜਾ ਰਹੇ ਹੈ? ਕੋਈ ਸਹਿਮਤੀ ਹੋਈ ਹੈ? ਇਹ ਖਦਸ਼ਾ ਹੈ ਕਿ ਕੁਝ ਚੀਜ਼ਾਂ ਤੇ ਤੁਸੀਂ ਰੱਖੋ, ਪਰ ਪਾਣੀਆਂ ਦਾ ਮਸਲਾ ਹੈ ਕਿ ਜੇ ਟ੍ਰਿਬਿਊਨਲ ਆ ਰਿਹਾ, ਭਾਵੇਂ ਉਹ ਰਾਵੀ ਬਿਆਸ ਵਾਲਾ, ਭਾਵੇਂ ਉਹ SYL ਵਾਲਾ, ਜੇ ਰਾਵੀ ਬਿਆਸ ਦਾ ਟ੍ਰਿਬਿਊਨਲ ਸੀ ਤੇ ਰੋਪੜ ਤੋਂ ਲੈ ਕੇ ਮੁਨਕ ਤੱਕ ਕੀ ਕਰਨ ਜਾਣਾ ਸੀ? ਇਹ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ, ਜੋ ਮੇਰੇ ਕੋਲ ਜਾਣਕਾਰੀ ਹੈ, ਕਿਉਂਕਿ ਵਿਦੇਸ਼ ਦੌਰੇ ਤੇ ਜਾਣਾ ਸੀ, ਨਹੀਂ ਜਾ ਰਹੇ। ਹੁਣ ਕੱਲ ਤੋਂ ਉਹਦਾ ਢਿੰਡੋਰਾ ਪਿੱਟਿਆ ਜਾਏਗਾ, ਦੇਖੋ ਜੀ ਮੈਨੂੰ ਜਾਣ ਨਹੀਂ ਦੇ ਰਹੇ, ਮੈਂ ਪੰਜਾਬ ਦੇ ਵਿਕਾਸ ਦੀ ਗੱਲ ਕਰਨਾ। ਔਰ ਸੰਡੇ ਵਾਲੇ ਦਿਨ ਮੈਂ ਭਰੋਸੇ ਨਾਲ ਕਹਿ ਰਿਹਾ, ਮੈਂ ਥੋੜਾ ਜਿਹਾ ਤੇ ਜਾਣਨਾ ਨਾ ਅੰਦਰੋਂ, ਸ਼ਾਇਦ ਪੱਤਰਕਾਰਾਂ ਨੂੰ ਖੇਜਲ ਕੀਤਾ ਜਾਏਗਾ ਕਿ ਭਾਈ ਆਓ ਪ੍ਰੈਸ ਕਾਨਫਰੰਸ ਕਰਕੇ ਦੱਸੀਏ ਲੋਕਾਂ ਨੂੰ ਕਿ ਜੀ ਮੈਨੂੰ ਜਾਣ ਨਹੀਂ ਦਿੱਤਾ। ਤੇ ਇੱਕ ਸਵਾਲ ਇਹ ਵੀ ਕਰ ਲਿਓ, ਟ੍ਰਿਬਿਊਨਲ ਕਿਉਂ ਆਇਆ ਸੀ, ਚੱਲ ਕੀ ਰਿਹਾ ਹੈ, ਕਿ ਪਾਣੀਆਂ ਦੀ ਵੰਡ ਨਵੇਂ ਸਿਰੇ ਨੂੰ ਲੈ ਕੇ ਕੋਈ ਗੱਲ ਹੋ ਰਹੀ ਹੈ? ਔਰ ਜੇ ਪੁਰਾਣਾ ਪਾਣੀ ਹੁਣ ਤੱਕ ਰਾਜਸਥਾਨ ਨੂੰ ਗਿਆ, ਉਹਦੇ ਪੈਸੇ ਕਦੋਂ ਲੈਣੇ ਆ, ਕਦੋਂ ਉਹਦੇ ਪੈਸੇ ਲੈਣੇ ਆ? ਇਹ ਸਵਾਲ ਪੁੱਛਣੇ ਚਾਹੀਦੇ ਆ। ਉਹ ਇੱਕ ਵੱਖਰੀ ਗੱਲ ਹੈ, ਲੋਕ ਸਾਨੂੰ ਵੀ ਕਹਿ ਦਿੰਦੇ ਤੁਸੀਂ ਕਿਉਂ ਨਹੀਂ ਪੁੱਛੇ। ਹੁਣ ਸਵਾਲ ਵੱਡਾ ਹੈ ਕਿ ਪੁੱਛਣ ਵਾਲੇ ਕੰਮ ਨਹੀਂ ਸੀ, ਹੁਣ ਜਵਾਬ ਲਓ, ਜਵਾਬ ਲੈਣੇ ਬਣਦੇ ਆ ਸਰਕਾਰ ਤੋਂ। ਟ੍ਰਿਬਿਊਨਲ ਨੇ ਕਈ ਖਦਸ਼ੇ ਖੜੇ ਕਰਤੇ ਆ, ਮੈਂ ਬਾਰ-ਬਾਰ ਕਹਿ ਰਿਹਾ, ਸੁਚੇਤ ਰਹਿਣ ਦੀ ਲੋੜ ਹੈ। ਇਹ ਕੋਈ ਪ੍ਰਵੋਕਿੰਗ ਨਹੀਂ ਹੈ, ਪਰ ਇੱਕ ਗੱਲ ਹੈ ਕਿ ਸਰਕਾਰ ਨੂੰ ਕਲੀਅਰ ਕਰ ਦੇਣਾ ਚਾਹੀਦਾ ਕਿ ਟ੍ਰਿਬਿਊਨਲ ਕਿਉਂ ਆਇਆ ਸੀ, ਕੀ ਚੱਲ ਰਿਹਾ ਹੈ, ਔਰ ਜੇ ਅਫਸਰਾਂ ਦੀ ਹਰ ਹਫਤੇ ਮੀਟਿੰਗ ਹੋ ਰਹੀ ਹੈ ਤੇ ਉਹਦੀ ਬਰੀਫਿੰਗ ਕੀ ਹੈ, ਔਰ ਨਹੀਂ ਤੇ ਫਿਰ ਕੁਝ ਤੇ ਗੜਬੜ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।